ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹਾਂ ਕਿਵੇਂ ਆ?
ਠੀਕ ਆ ਬਾਈ, ਮੈਂ ਫੋਨ ਲੈ ਕੇ ਜਾਣਾ ਨਵਾਂ ਕੋਈ।
ਨਵਾਂ ਫੋਨ ਕਿੰਨੇ ਦਾ ਆ?
ਵੇਖ ਲਾ ਕੋਈ ਸਸਤਾ ਆ।
ਸਸਤਾ ਯਾਰ, 10,000 ਤੱਕ ਪਿਆ ਯਾਰ, ਆਹ ਸੈਮਸੰਗ ਦਾ।
ਮੇਰੇ ਕੋਲ ਤਾਂ 1000 ਰੁਪਇਆ।
ਹੈਂ?
ਮੇਰੇ ਕੋਲ ਤਾਂ 1000 ਰੁਪਇਆ ਹੈ।
ਬਈ 1000 ਦਾ ਤਾਂ ਨਹੀਂ ਆਉਣਾ ਯਾਰ।
ਬਾਕੀ ਮੈਂ ਉਧਾਰ ਕਰਨੇ ਆ।
ਨਹੀਂ ਯਾਰ, ਉਧਾਰ ਨਹੀਂ ਯਾਰ, ਮੁੜ ਕੇ ਨਾ ਪਤਾ ਕੀ ਚੱਕਰ ਆ, ਮੁੜ ਕੇ ਪੈਸੇ ਮਿਲਦੇ ਨਹੀਂ ਯਾਰ ਮੁੜ ਕੇ।
ਕੋਈ ਨਹੀਂ, ਮੇਰੇ ਤੇ ਤਾਂ ਭਰੋਸਾ ਕਰ ਤੂੰ, ਮੈਂ ਦੇ ਜੂੰਗਾ।
ਨਹੀਂ ਯਾਰ ਬਾਈ ਯਾਰ, ਇਹ ਕੰਮ ਉਧਾਰ ਵਾਲਾ ਬੰਦ ਆ ਯਾਰ, ਪਤਾ ਕੀ ਚੱਕਰ ਆ, ਮੁੜ ਕੇ ਫਿਰ ਰੋਲ ਜੇ ਜਾਂਦੇ ਪੈਸੇ, ਆਉਂਦੇ ਨਹੀਂ, ਕਰਦੇ ਨਹੀਂ ਮੁੜ ਕੇ ਯਾਰ।
ਬਾਈ ਬਣਾ ਬਾਈ, ਮੈਂ ਮਿੰਨਤਾਂ ਕਰ ਦੇਣਾ, ਪੈਰੀਂ ਹੱਥ ਲਾ ਦੇਣਾ ਬਾਈ।
ਨਹੀਂ, ਪੈਰੀਂ ਹੱਥ ਲਾਉਣ ਵਾਲੀ ਗੱਲ ਨਹੀਂ ਯਾਰ ਭਰਾ ਮੇਰਿਆ, ਚਾਹੇ ਤਾਂ ਕੋਈ ਬੰਦਾ ਸਿਆਣਾ ਬਿਆਣਾ ਲੈ ਕੇ ਆ, ਫੇਰ ਤਾਂ ਆਪਾਂ ਮੰਨ ਲਈਏ। ਤੂੰ ਜਵਾਕ ਹੈਗਾ, ਹੁਣ ਤੈਨੂੰ ਮੈਂ, ਤੂੰ ਤਾਂ ਫਿਰ ਕੱਲ ਨੂੰ ਮੁੜ ਕੇ ਆਉਣਾ ਤਾਂ ਹੈ ਨਹੀਂ ਦੁਕਾਨ ਤੇ, ਮੈਨੂੰ ਪਤਾ ਕੇਰਾਂ ਫੋਨ ਲੈ ਗਿਆ ਤਾਂ।
ਬਾਈ ਚੱਲ ਫਿਰ ਮੈਂ ਆਪਦੇ ਚਾਚੇ ਨੂੰ ਲੈ ਕੇ ਆਉਂਦਾ।
ਹਾਂ ਲਿਆ, ਕੋਈ ਨਾ, ਫੇਰ ਵੇਹਨੇ ਆਪਾਂ ਯਾਰ।
ਯਾਰ ਮੁੰਡਾ ਫੋਨ ਪੁੱਛ ਕੇ ਗਿਆ ਸੀਗਾ।
ਹਾਂ ਯਾਰ ਬਈ, ਇਹ ਕਹਿੰਦਾ ਨਾ 1000 ਰੁਪਈਆ ਯਾਰ, ਬਾਕੀ ਮੈਂ ਉਧਾਰ ਕਰਨਾ ਕੇ।
ਕੋਈ ਨਹੀਂ, ਦੇ ਜਾਂਗੇ, ਕੋਈ ਗੱਲ ਨਹੀਂ।
ਯਾਰ ਬਾਈ ਮੁੜ ਕੇ ਨਾ ਯਾਰ ਪਤਾ ਕੀ ਚੱਕਰ ਆ, ਚਾਹੇ 5000 ਤਾਂ ਕਰੋ, ਮੁੜ ਕੇ ਨਾ ਤੈਨੂੰ ਪਤਾ।
ਹਫ਼ਤੇ ਦੀ ਗੱਲ ਆ ਬਸ, ਆ ਜਾਣੀ ਪੇਮੈਂਟ ਆਪਣੀ, ਦੇ ਜਾਂਗੇ ਤੈਨੂੰ ਪੇਮੈਂਟ, ਕੋਈ ਨਹੀਂ ਯਾਰ, ਜਵਾਕ ਖੁਸ਼ ਕਰ ਤੂੰ।
ਚੱਲ ਤੇਰੇ ਕਹਿਣ ਤੇ ਮੈਂ ਦੇ ਦਿੰਦਾ ਯਾਰ ਬਾਈ।
ਹਾਂ, ਕੋਈ ਗੱਲ ਨਹੀਂ।
ਇਹ ਨਾ ਹੋਵੇ ਹਫ਼ਤੇ ਤੋਂ ਵੱਧ, 2 ਹਫ਼ਤੇ।
ਨਹੀਂ ਨਹੀਂ, ਹਫ਼ਤੇ ਤੋਂ ਪਹਿਲਾਂ ਵੀ ਆ ਸਕਦੀ।
ਚੱਲ ਤੂੰ ਹਫ਼ਤਾ ਕਹਿੰਦਾ, ਮੈਂ ਤੈਨੂੰ 2 ਹਫ਼ਤੇ ਦਿੱਤੇ, 2 ਹਫ਼ਤੇ ਨੂੰ ਦੇ ਦਿਓ।
ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਆ।
ਦੇ ਜਾਂਗੇ, ਦੇ ਜਾਂਗੇ, ਕੋਈ ਗੱਲ ਨਹੀਂ। ਲੈ ਫੋਨ। ਹੁਣ ਖੁਸ਼ ਆ? ਚੱਲ ਫਿਰ ਆਇਆ।
3 ਹਫ਼ਤੇ ਹੋ ਗਏ, ਪੈਸੇ ਦੇ ਕੇ ਨਹੀਂ ਗਏ ਯਾਰ, 1000 ਕੁ ਰੁਪਈਆ ਦੇ ਕੇ ਪਤੰਦਰ ਉਦੋਂ ਬਾਅਦ ਆਏ ਨਹੀਂ, ਨਾ ਹੀ ਫੋਨ ਚੁੱਕਦੇ ਆ। ਅੱਜ ਵੇਹਨੇ ਆ ਲਾ ਕੇ ਫੋਨ ਯਾਰ, ਪਤਾ ਨਹੀਂ ਕੀ ਚੱਕਰ ਆ ਯਾਰ ਐਵੇਂ ਪਤੰਦਰ ਦਾ। ਫੋਨ ਚੱਕ ਲਓ ਪਤੰਦਰਾ, ਚੱਕ ਲਓ, ਚੱਕ ਲਿਆ। ਹੈਲੋ, ਹਾਂ ਬਾਈ, ਕਿਵੇਂ ਆ? ਬਾਈ ਯਾਰ ਫੋਨ ਫਾਨ ਹੀ ਨੀ ਚੱਕਦੇ ਪਤੰਦਰੋ, ਕਿੰਨੇ ਦਿਨ ਹੋ ਗਏ ਤੁਹਾਨੂੰ ਲਾਈ ਜਾਂਦੇ ਨੂੰ।
ਉਹ ਬਾਈ ਯਾਰ, ਫੋਨ ਦਾ ਪਤਾ ਨਹੀਂ ਲੱਗਾ, ਮੈਂ ਸੁੱਤਾ ਪਿਆ ਸੀਗਾ। ਹਾਂ, ਕੋਈ ਗੱਲ।
ਯਾਰ ਬਾਈ ਪੈਸੇ ਤਾਂ ਦੇ ਜਾਂਦੇ ਯਾਰ, ਮੈਂ 2 ਹਫ਼ਤੇ ਦਾ ਕਿਹਾ ਸੀ ਯਾਰ, ਤੁਸੀਂ ਵੇਖ ਲਓ ਬਾਈ, 3 ਹਫ਼ਤੇ ਹੋ ਗਏ, ਤੁਹਾਡੀ ਮਰਜ਼ੀ ਆ ਬਾਈ ਯਾਰ।
ਨਹੀਂ, ਦੇ ਦਿੰਨੇ ਪਏ ਥੋੜੇ ਥੋੜੇ ਕਰਕੇ, ਅਸੀਂ ਕਿਹੜਾ ਯਾਰ ਪਿੰਡ ਛੱਡਣ ਲੱਗੇ ਆ। ਤੂੰ ਆਪ ਹੀ ਸਿਆਣਾ ਬਿਆਣਾ ਤੇ ਤੇਰੇ 10,000 ਪਿੱਛੇ ਪਿੰਡ ਥੋੜੀ ਛੱਡ ਜਾਂਗੇ, ਕੋਈ ਨਹੀਂ, ਦੇ ਜਾਂਗੇ ਯਾਰ ਹੌਲੀ ਹੌਲੀ।
ਬਾਈ ਯਾਰ ਤੁਹਾਡੀ ਮਰਜ਼ੀ ਆ ਭਰਾਵੋ, ਮੁੜ ਕੇ ਤੁਹਾਡੀਆਂ ਗੱਲਾਂ ਆਹੀ ਹੁੰਦੀਆਂ ਹੈਂ। ਚੱਲ ਕੋਈ ਨਾ ਭਰਾਵਾ, ਆ ਜਾਊਗਾ, ਕੋਈ ਨਾ, ਲੱਗ ਜੂ ਪਤਾ ਦਿੰਨੇ ਆ ਕਿ ਨਹੀਂ। ਠੀਕ ਆ ਭਰਾ, ਓਕੇ। ਹੈਲੋ, ਹਾਂ ਬਾਈ ਕਿਵੇਂ ਆ? ਭਰਾ ਯਾਰ ਵੇਖ ਲੈ, 2 ਮਹੀਨੇ ਹੋ ਗਏ ਯਾਰ।
ਯਾਰ ਫਿਰ ਕੀ ਹੋ ਗਿਆ, 2 ਮਹੀਨੇ ਹੋ ਗਏ ਤਾਂ।
ਹੈਂ? ਵੇਖ ਲੈ ਪਤੰਦਰਾ, ਤੇਰੇ ਪੈਸੇ ਆਏ ਨਹੀਂ ਗੇ।
ਸਾਡਾ ਕਿਹੜਾ ਘਰ ਭੱਜਣ ਲੱਗੇ ਆ, ਅਸੀਂ ਭੱਜਣ ਲੱਗੇ ਪਿੰਡ ਛੱਡ ਕੇ? ਤੂੰ ਤਾਂ ਐਂ ਕਰਦਾ ਬੰਦਾ ਜਿਵੇਂ ਸਾਲ ਹੋ ਦੋ ਉੱਤੇ ਹੋ ਗਿਆ ਹੁੰਦਾ।
ਤੂੰ ਤਾਂ ਕਹੀ ਮੈਂ ਥੋੜੇ ਥੋੜੇ ਕਰਕੇ ਦੇ ਦੂੰ, ਤੂੰ ਤਾਂ ਉਹ ਵੀ ਨਹੀਂ ਦਿੱਤੇ। ਜਾ ਯਾਰ, ਇਦੋਂ ਬਾਅਦ ਉਧਾਰ ਹੀ ਨਹੀਂ ਕਰਿਆ ਕਰਨਾ ਮੈਂ ਯਾਰ। ਹੈਂ?
ਕੋਈ ਨਹੀਂ, ਦੇ ਜਾਂਗੇ ਤੇਰੇ ਪੈਸੇ। ਉਹ ਨਾਲੇ ਤੇਰਾ ਐਂ ਚੱਕਰ ਪਿਆ, ਫੋਨ ਵੀ ਨਹੀਂ ਚੱਲਿਆ, ਸ਼ੋਰ ਰੋਈ ਜਾਂਦਾ, ਫੋਨ ਵੀ ਨਹੀਂ ਚੱਲਿਆ ਤੇਰਾ ਯਾਰ। ਉੱਤੋਂ ਕਹਿੰਦਾ ਤੂੰ ਪੈਸੇ ਦੇ ਜੋ, ਪੈਸੇ ਤਾਂ ਹੀ ਦੇ ਕੇ ਜਾਵਾਂਗੇ ਜੇ ਫੋਨ ਚੱਲੂਗਾ ਤਾਂ, ਫੋਨ ਵੀ ਨਹੀਂ ਚੱਲਿਆ।
ਭਰਾਵਾ ਮਰਜ਼ੀ ਆ ਤੇਰੀ ਯਾਰ, ਹੈਂ। ਚੱਲ ਕੋਈ ਨਾ, ਹੁਣ ਤਾਂ ਘਰ ਹੀ ਭੱਜਣੇ ਆ ਭਰਾਵਾ ਤੇਰੇ। ਆਹੋ, ਪੈਸੇ ਦੇਣ ਦੀ ਮਾਰੇ ਹੁਣ ਕਹਿੰਦੇ ਆ ਤੁਸੀਂ ਫੋਨ ਖਰਾਬ ਹੋ ਗਿਆ। ਹੈਂ, ਉਦੋਂ ਵੇਖ ਕੇ ਚੈੱਕ ਕਰਕੇ ਲਗਾਏ ਸੀ ਤੁਸੀਂ, ਨਵਾਂ ਫੋਨ ਜਮਾ ਦਿੱਤਾ, ਡੱਬਾ ਬੰਦ। ਚੱਲ ਫਿਰ ਤੁਸੀਂ ਐਂ ਕਰੋ ਜੇ, ਮੇਰਾ ਫੋਨ ਮੋੜ ਦਿਓ ਜੇ। ਹਾਂ, ਕੋਈ ਨਾ। ਜਾ ਯਾਰ ਪਤੰਦਰਾ, ਇਹ ਤੋਂ ਬਾਅਦ ਕਿਸੇ ਨਾਲ ਉਧਾਰ ਨਹੀਂ ਕਰਿਆ ਕਰਨਾ। ਪਤੰਦਰਾ, ਜਦੋਂ ਉਧਾਰ ਚੀਜ਼ ਲੈਣੀ ਹੁੰਦੀ ਆ, ਉਦੋਂ ਮੂੰਹ ਹੋਰ ਕਰ ਲੈਂਦੇ ਆ ਤੇ ਮੁੜ ਕੇ ਦੇਣ ਵਾਰੀ ਪੈਸੇ ਮੁੜ ਕੇ ਉਹ ਕਹਿੰਦੇ ਸਾਡਾ ਘਰ ਤਾਂ ਨਹੀਂ ਭੱਜਣ ਲੱਗਾ ਹੈ ਜੋ। ਅੱਜ ਤੋਂ ਬਾਅਦ ਕਿਸੇ ਨਾਲ ਉਧਾਰ ਨਹੀਂ ਕਰਿਆ ਕਰਨਾ। ਅੱਜ ਕੱਲ੍ਹ ਲੋਕੀ ਨਾ ਪਤੰਦਰ, ਜਦੋਂ ਕੋਈ ਚੀਜ਼ ਲੈਣੀ ਹੁੰਦੀ ਆ, ਮੂੰਹ ਦੇ ਮਿੱਠੇ ਦੇ ਮਗਰੋਂ ਫਿਰ ਹੋਰ ਹੀ ਬਣ ਜਾਂਦੇ ਆ। ਪਤੰਦਰ, ਪਹਿਲਾਂ ਦੁਕਾਨਾਂ ਵਾਲਿਆਂ ਉਧਾਰ ਕਰ ਲੈਂਦੇ, ਜਦੋਂ ਪੈਸੇ ਦੇਣੇ ਹੁੰਦੇ ਆ, ਉਦੋਂ ਕਹਿੰਦੇ ਸਾਡਾ ਘਰ ਤਾਂ ਨਹੀਂ ਭੱਜਣ ਲੱਗਾ, ਅਸੀਂ ਤਾਂ ਨਹੀਂ ਭੱਜਣ ਲੱਗੇ। ਅੱਜ ਤੋਂ ਬਾਅਦ ਬਾਈ ਕਿਸੇ ਨਾਲ ਕੋਈ ਉਧਾਰ ਨਾ ਕਰੋ, ਇਹ ਕੋਈ ਲੋੜ ਨਹੀਂ ਉਧਾਰ ਕਿਸੇ ਨਾਲ ਕਰਨ ਦੀ, ਠੀਕ ਆ? ਜਿਹੜਾ ਬਾਈ ਪੈਸੇ ਨਗਦ ਦਿੰਦਾ, ਉਹਨੂੰ ਚੀਜ਼ ਦਿਓ, ਨਹੀਂ ਤਾਂ ਲੋੜ ਨਹੀਂ ਕਿਸੇ ਨੂੰ ਦੇਣ ਦੀ।